ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਰੀ ਆਦੇਸ਼ਾਂ ਤਹਿਤ ਹੜ੍ਹ ਪੀੜਤਾਂ ਨੂੰ ਹਲਕਾ ਸਮਰਾਲਾ ਦੀ ਜਥੇਬੰਦੀ ਵੱਲੋਂ ਢਾਈ ਸੌ ਕੁਇੰਟਲ ਕਣਕ ਦਾ ਬੀਜ ਭੇਜਿਆ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਖੰਨਾ ਦੇ ਪ੍ਰਧਾਨ ਤੇ ਹਲਕਾ ਮੁੱਖ ਸੇਵਾਦਾਰ ਪਰਮਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਹਲਕਾ ਸਮਰਾਲਾ ਦੀ ਜਥੇਬੰਦੀ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਢਾਈ ਸੌ ਕੁਇੰਟਲ ਕਣਕ ਦਾ ਬੀਜ ਇਕੱਠਾ ਕੀਤਾ ਸੀ, ਜਿਸ ਨੂੰ ਅੱਜ ਜੀਰਾ ਵਿਖੇ ਭੇਜਿਆ ਗਿਆ। ਉਹਨਾਂ ਇਹ ਵੀ ਦੱਸਿਆ ਕਿ ਇਸ ਤੋਂ ਬਾਅਦ ਇਹ ਬੀਜ ਵੱਖ-ਵੱਖ ਹੜ੍ਹ ਪੀੜਤ ਸੈਂਟਰ ਦੇ ਵਿੱਚ ਭੇਜਿਆ ਜਾਵੇਗਾ ਤਾਂ ਜੋ ਲੋੜਵੰਦਾਂ ਦੀ ਮਦਦ ਕੀਤੀ ਜਾ ਸਕੇ। ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਤੱਕ ਹੜ੍ਹ ਪੀੜਤ ਪਰਿਵਾਰ ਆਪਣੇ ਪੈਰਾਂ ਤੇ ਖੜ੍ਹੇ ਨਹੀਂ ਹੁੰਦੇ, ਉਦੋਂ ਤੱਕ ਉਹਨਾਂ ਦੀ ਡਟ ਕੇ ਮਦਦ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪਹਿਲਾਂ ਵੀ ਹਲਕਾ ਸਮਰਾਲਾ ਵਿੱਚੋਂ ਰਾਹਤ ਸਮੱਗਰੀ ਭੇਜੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਪੀੜਤਾਂ ਨੂੰ ਹੋਰ
ਅਕਾਲੀ ਦਲ ਹਲਕਾ ਸਮਰਾਲਾ ਦੀ ਸਮੁੱਚੀ ਜਥੇਬੰਦੀ ਵੱਲੋਂ, ਜਿਵੇਂ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਇੱਕ ਮਿਸ਼ਨ ਚਲਾਇਆ ਗਿਆ ਸੀ ਹੜ੍ਹ ਪੀੜਤਾਂ ਦੀ ਮਦਦ ਲਈ, ਉਸੇ ਕੜੀ ਦੇ ਤਹਿਤ ਸਮੁੱਚੀ ਹਲਕਾ ਸਮਰਾਲੇ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਵੱਲੋਂ ਪਿਛਲੇ ਸਮੇਂ 'ਚ ਕਣਕ ਤੇ ਕਣਕ ਦਾ ਬੀਜ ਇਹ ਅਸੀਂ ਇਕੱਠਾ ਕੀਤਾ ਸੀ ਤੇ ਅੱਜ ਅਸੀਂ ਢਾਈ ਸੌ ਕੁਆਂਟਲ ਬੀਜ ਆ ਜਿਹੜਾ ਉਹ ਭੇਜਣ ਲੱਗੇ ਆ, ਜਿਹੜਾ ਕਿ ਜੀਰੇ ਜਾਣਾ ਆ। ਉੱਥੇ ਜੋ ਸਾਡੇ ਸੈਂਟਰ ਬਣੇ ਨੇ, ਉੱਥੋਂ ਅੱਗੇ ਜਿੰਨਾ ਜਿਨ੍ਹਾਂ ਨੂੰ ਲੋੜ ਆ ਉਸ ਹਿਸਾਬ ਨਾਲ ਸਪਲਾਈ ਹੋ ਜਾਣਾ। ਸੋ ਇੱਕ ਵਾਅਦਾ ਜੋ ਸ਼੍ਰੋਮਣੀ ਅਕਾਲੀ ਦਲ ਨੇ ਸਮੁੱਚੇ ਪੰਜਾਬ ਦੀ ਜਨਤਾ ਨਾਲ ਕੀਤਾ ਸੀ, ਕਿਉਂਕਿ ਖੇਤਰੀ ਪਾਰਟੀ ਦਾ ਫਰਜ਼ ਹੁੰਦਾ ਆਪਣੇ ਲੋਕਾਂ ਨਾਲ ਖੜਨਾ, ਤੇ ਉਸ ਟਾਈਮ ਤੇ ਵਾਅਦਾ ਕੀਤਾ ਗਿਆ ਸੀ ਵੀ ਜਦ ਤੱਕ ਜਿਹੜੇ ਲੋਕ ਭੈਣ ਭਾਈ ਸਾਡੇ ਹੜ੍ਹਾਂ ਦੀ ਮਾਰ ਹੇਠ ਆਏ ਨੇ, ਜਦ ਤੱਕ ਉਹ ਆਪਣੇ ਪੈਰਾਂ ਤੇ ਨਹੀਂ ਹੁੰਦੇ, ਸ਼੍ਰੋਮਣੀ ਅਕਾਲੀ ਦਲ ਤੇ ਉਹਦੀ ਸਮੁੱਚੀ ਟੀਮ ਉਹਨਾਂ ਨਾਲ ਡਟ ਕੇ ਖੜੂਗੀ। ਉਸੇ ਲੜੀ ਤਹਿਤ ਅਸੀਂ ਪਹਿਲਾਂ ਵੀ ਜੋ ਇੱਥੋਂ ਸਮੱਗਰੀ ਜਾਂਦੀ ਰਹੀ ਆ ਤੇ ਹੁਣ ਢਾਈ ਸੌ ਕੁਆਂਟਲ ਜਿਹੜਾ ਬੀਜ ਆ ਉਹ ਸਮਰਾਲੇ ਤੋਂ ਜਾ ਕੇ ਸਿੱਧਾ ਅੱਜ ਜੀਰੇ ਪਹੁੰਚੇਗਾ।
ਤੇ ਕਿੱਥੇ ਵੀ ਆਪਣੇ ਜਦੋਂ ਫਸਿਆ ਪਿੰਡ ਦੇ ਵਿੱਚ ਹੜ੍ਹ ਆਏ ਸੀਗੇ, ਇੱਥੇ ਵੀ ਜਦੋਂ ਬਾਦਲ ਸਾਹਿਬ ਪਹੁੰਚੇ ਸੀਗੇ ਤੇ ਉਦੋਂ ਬਾਅਦ ਚ ਇਸ ਗੱਲ ਦਾ ਵਿਵਾਦ ਵੀ ਜਿਹੜੇ ਨੋਟਾਂ ਦੀ ਗੱਟੀ ਦੇ ਕੇ ਗਏ ਨੇ ਵੀ ਉਹ ਨੋਟਾਂ ਦੀ ਗੱਟੀ ਮੁੜ ਕੇ ਵਾਪਸ ਉਹ ਅਕਾਲੀ ਦਲ ਦਾ ਸਰਪੰਚ ਸੀ ਉੱਥੇ ਵਾਪਸ ਲੈ ਲਈ ਗਈ, ਇਹ ਚ ਕੀ ਸੱਚਾਈ ਹੈ ਸਾਹਿਬ?
ਦੇਖੋ, ਉਸ ਥਾਂ ਦੇ ਉੱਤੇ ਮੈਂ ਖੁਦ ਆਪ ਮੌਜੂਦ ਸੀ। ਦੇਖੋ, ਕਈ ਲੋਕਾਂ ਦਾ ਸਿਆਸਤ ਕਰਨ ਦਾ ਕੰਮ ਹੁੰਦਾ, ਜਿਹੜੇ ਨਹੀਂ ਕਰ ਸਕਦੇ ਉਹ ਦੂਜੇ ਤੇ ਕੁਐਸਚਨਿੰਗ ਹੀ ਕਰਦੇ ਆ। ਪਰ ਉੱਥੇ ਗੱਲ ਇਹ ਸੀ ਵੀ ਇਕੱਲਾ ਫਸਿਆ ਬੰਨ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਜਿਹੜੀਆਂ ਵੀ ਕਮੇਟੀਆਂ ਮੂਹਰੇ ਹੋ ਕੇ ਕੰਮ ਕਰ ਰਹੀਆਂ ਸਨ ਉਹਨਾਂ ਨੂੰ ਫੰਡ ਦਿੱਤੇ ਗਏ, ਇਰਰਿਸਪੈਕਟਿਵ ਉਹ ਕਿਹੜੀ ਪਾਰਟੀ ਨਾਲ ਨੇ, ਉਹਨਾਂ ਦੀ ਵਿਚਾਰਧਾਰਾ ਕੀ ਆ। ਸਿਰਫ ਇਹ ਪੁੱਛਿਆ ਗਿਆ ਸੀ, ਉੱਥੇ ਮੈਂ ਨਾਲ ਸੀ, ਵੀ ਭਾਈ ਇੱਥੇ ਪ੍ਰਬੰਧ ਕੌਣ ਦੇਖ ਰਿਹਾ? ਸਰਪੰਚ ਆਪਣੀ ਟੀਮ ਨਾਲ ਦੇਖਦਾ, ਸਰਪੰਚ ਸਾਹਿਬ ਨੂੰ ਉੱਥੇ ਪੈਸੇ ਦਿੱਤੇ ਗਏ। ਹਾਲਾਂਕਿ ਉਸ ਤੋਂ ਬਾਅਦ ਅਸੀਂ ਨਾਲ ਲੱਗ ਕੇ ਸੇਵਾ ਵੀ ਕੀਤੀ ਤੇ ਤਕਰੀਬਨ ਚਾਰ ਹਜ਼ਾਰ ਲੀਟਰ ਦੇ ਕਰੀਬ ਉੱਥੇ ਡੀਜ਼ਲ ਵੀ ਬਾਜ ਭੇਜਿਆ ਗਿਆ, ਜਿਹੜਾ ਕਿ ਕਿਤੇ ਵੀ ਤੁਹਾਡੇ ਕੋਲ ਰਿਕਾਰਡ ਦੇ ਵਿੱਚ ਨਹੀਂ ਹੋਣਾ, ਪਰ ਅਸੀਂ ਉੱਥੇ ਸਮੁੱਚੀ ਸੇਵਾ ਸਾਡੀ ਸਮੁੱਚੀ ਟੀਮ ਉੱਥੇ ਕਰਦੀ ਰਹੀ ਆ। ਤੇ ਅੱਜ ਵੀ ਜਿਹੜਾ ਅਸੀਂ ਇਹ ਜਿਹੜਾ ਇੱਥੇ ਅਸੀਂ ਇੱਥੇ ਕਣਕ ਦੇ ਬੀਜ ਭੇਜ ਰਹੇ ਹਾਂ, ਇਹਦੇ ਵਿੱਚ ਵੀ ਮੈਂ ਜੇ ਤੁਹਾਨੂੰ ਕਹਾਂ ਸਾਡੇ ਇਕੱਲੇ ਇਕੱਲੇ ਵਰਕਰ ਨੇ, ਕਿਸੇ ਨੇ ਪੈਸਿਆਂ ਦੇ ਨਾਲ, ਕਿਸੇ ਨੇ ਦਾਣਿਆਂ ਦੇ ਨਾਲ, ਕਿਸੇ ਨੇ ਬੀਜਾਂ ਦੇ ਨਾਲ ਮਦਦ ਕੀਤੀ ਆ। ਤੇ ਆਉਣ ਵਾਲੇ ਸਮੇਂ 'ਚ ਜੇ ਲੋੜ ਪਈ ਤਾਂ ਅਸੀਂ ਹੋਰ ਵੀ ਜਿਵੇਂ ਪਾਰਟੀ ਵੱਲੋਂ ਹੁਕਮ ਲੱਗੇਗਾ, ਕਿਉਂਕਿ ਜਿਵੇਂ ਰਿਕੁਆਇਰਮੈਂਟ ਆਉਂਦੀ ਆ ਉਸ ਹਿਸਾਬ ਨਾਲ ਸਮਾਨ ਭੇਜਿਆ ਜਾਂਦਾ। ਆਉਣ ਵਾਲੇ ਸਮੇਂ 'ਚ ਕਣਕ ਜਾਂ ਬੀਜ ਜੇ ਹੋਰ ਲੋੜ ਪਈ ਤਾਂ ਸਮਰਾਲੇ ਹਲਕੇ ਦੀ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਸਾਡੇ ਨਾਲ ਇਕਜੁੱਟਤਾ ਨਾਲ ਖੜੀ ਆ ਤੇ ਅਸੀਂ ਹੋਰ ਵੀ ਸੇਵਾ ਕਰਾਂਗੇ।
ਪਸ਼ੂਆਂ ਦਾ ਚਾਰਾ ਵਗੈਰਾ ਤੇ ਹੋਰ ਵੀ ਬਾਦਲ ਸਾਹਿਬ ਨੇ ਕਿਹਾ ਸੀ, ਉਹ ਵੀ ਭੇਜਿਆ ਗਿਆ ਜਾਂ ਹੋਰ ਸਮਾਨ ਜੀ?
ਜਿਹੜਾ ਜੀ ਪੰਜ ਸੌ ਟਰੱਕ ਦੇ ਕਰੀਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਵਾਸੀਆਂ ਨਾਲ ਉਦੋਂ ਕੀਤਾ ਸੀ ਵੀ ਜਿੱਥੇ ਪਸ਼ੂਆਂ ਦੇ ਚਾਰੇ ਦੀ ਲੋੜ ਆ ਭੇਜਿਆ ਜਾਊਗਾ, ਜਿਹਦੇ ਵਿੱਚੋਂ ਜਿਹੜਾ ਚਮਕੌਰ ਸਾਹਿਬ ਏਰੀਆ ਆ, ਜਿੱਥੇ ਜਿੱਥੇ ਸਾਡੀ ਡਿਊਟੀ ਲੱਗੀ ਸੀ, ਉੱਥੋਂ ਤਕਰੀਬਨ ਦੋ ਸਵਾ ਦੋ ਸੌ ਦੇ ਕਰੀਬ ਟਰੱਕ ਜਿਹੜਾ ਉਹ ਭੇਜਿਆ ਗਿਆ ਤੇ ਉਹ ਸਾਰੇ ਦਾ ਸਾਰਾ ਅੱਗੇ ਵੰਡ ਕੇ ਤੇ ਲੋਕਾਂ ਤੱਕ ਪਹੁੰਚਾਇਆ ਗਿਆ ਇਕੱਲੇ ਇਕੱਲੇ ਪਿੰਡ ਦੇ ਵਿੱਚ। ਸੋ ਮੈਂ ਮੇਰੇ ਦੱਸਣ ਤੋਂ ਭਾਵ ਇਹ ਆ ਵੀ ਚਾਹੇ ਉਹ ਅਚਾਰ ਦੀ ਗੱਲ ਹੋਵੇ, ਚਾਹੇ ਉਹ ਪੈਸੇ ਦੀ ਗੱਲ ਹੋਵੇ, ਚਾਹੇ ਉਹ ਡੀਜ਼ਲ ਦੀ ਗੱਲ ਹੋਵੇ, ਚਾਹੇ ਜ਼ਰੂਰੀ ਸਮਾਨ ਦੀ ਗੱਲ ਹੋਵੇ, ਬੀਜਾਂ ਦੀ ਗੱਲ ਹੋਵੇ, ਕਣਕ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਕਿਉਂਕਿ ਇਹ ਖੇਤਰੀ ਪਾਰਟੀ ਆ, ਉਹਦਾ ਫਰਜ਼ ਬਣਦਾ ਸੀ। ਉਸੇ ਫਰਜ਼ ਨੂੰ ਅਸੀਂ ਨਿਭਾਉਂਦੇ ਹੋਏ ਲੀਡਰਸ਼ਿਪ ਦੇ ਜੋ ਸੁਖਬੀਰ ਸਿੰਘ ਬਾਦਲ ਜੀ ਨੇ ਯਕੀਨ ਦਿਵਾਇਆ ਸੀ ਲੋਕਾਂ ਨੂੰ, ਉਸੇ ਕੜੀ ਤਹਿਤ ਸਾਰੀ ਲੀਡਰਸ਼ਿਪ ਖੜੀ ਆ ਤੇ ਡਟ ਕੇ ਸਾਥ ਵੀ ਦੇਵਾਂਗੇ। ਤੇ ਆਉਣ ਵਾਲੇ ਦਿਨਾਂ 'ਚ ਕਿਉਂਕਿ ਹੁਣ ਤਰਨਤਾਰਨ ਇਲੈਕਸ਼ਨ ਵੀ ਡਿਊਟੀਆਂ ਲੱਗੀਆਂ ਨੇ ਤੇ ਉਹਦੇ ਵਿੱਚੋਂ ਸਾਨੂੰ ਇਹ ਵੀ ਕਿਹਾ ਗਿਆ ਵੀ ਕੁਝ ਸੰਗਤ ਹੜ੍ਹ ਪ੍ਰਭਾਵਿਤ ਏਰੀਆ ਜਾ ਕੇ ਟਰੈਕਟਰ ਟਰਾਲੀਆਂ ਆਪਣੀਆਂ ਲਿਜਾ ਕੇ ਉੱਥੇ ਜੋ ਬੀ ਬੀਜਣ ਦਾ ਕੰਮ ਆ, ਉਹਦੇ ਵਿੱਚ ਵੀ ਸਾਡੀ ਯੂਥ ਅਕਾਲੀ ਦਲ ਦੀ ਸਮੁੱਚੀ ਟੀਮ ਉੱਥੇ ਕੰਮ ਕਰੂ।
ਇਹ ਜਿਹੜਾ ਬੀਜ ਹੈ ਕਿਹੜੇ ਇਲਾਕੇ 'ਚ ਵੰਡਿਆ ਜਾ ਜਿਹੜਾ ਢਾਈ ਸੌ ਕੁਇੰਟਲ ਤੁਸੀਂ ਹਲਕਾ ਸਮਰਾਲੇ?
ਇਹ ਅੱਜ ਜਿਹੜਾ ਬੀਜ ਜਾ ਰਿਹਾ ਜੀ, ਇਹ ਅਜਨਾਲੇ, ਸੌਰੀ, ਇਹ ਜੀਰੇ ਜੀਰੇ ਜਾ ਰਿਹਾ ਤੇ ਜੀਰੇ ਦੇ ਵਿੱਚ ਦੋ ਕੁ ਦਿਨਾਂ ਤੱਕ ਪ੍ਰਧਾਨ ਜੀ ਨੇ ਪ੍ਰੋਗਰਾਮ ਰੱਖਣਾ, ਜਿਹੜੀ ਇਹ ਤੋਂ ਢਾਈ ਸੌ ਕੁਆਂਟਲ ਸਾਡਾ ਚਲੇ ਜਾਣਾ, ਕਿਉਂਕਿ ਪਾਰਟੀ ਨੇ ਹਰੇਕ ਥਾਂ ਤੇ ਇੱਕ ਸਬ ਸੈਂਟਰ ਐਸਟੈਬਲਿਸ਼ ਕੀਤੇ ਨੇ, ਰਿਕੁਆਇਰਮੈਂਟ ਦੇ ਹਿਸਾਬ ਨਾਲ ਉੱਥੋਂ ਜਾਂਦਾ। ਅੱਜ ਜਿਹੜਾ ਕੱਲ੍ਹ ਇੱਕ ਅਸੀਂ ਇੱਥੋਂ ਭੇਜਿਆ ਸੀਗਾ, ਜਿਹੜੇ ਸਾਡੇ ਰਾਜੂ ਖੰਨਾ ਜੀ ਨੇ, ਉਹਨਾਂ ਨੇ ਕੱਲ੍ਹ ਵੀ ਬੀਜ ਮਾਛੀਵਾੜੇ ਤੋਂ ਹੀ ਉਹ ਵੀ ਗਿਆ ਆ, ਉਹ ਚਾਰ ਸੌ ਕੁਆਂਟਲ ਦੇ ਕਰੀਬ ਸੀਗਾ ਜਿਹੜਾ ਉਹਨਾਂ ਦੀ ਟੀਮ ਨੇ ਇਕੱਠਾ ਕੀਤਾ ਸੀ ਤੇ ਉਹਨਾਂ ਨੇ ਅਜਨਾਲੇ ਭੇਜਿਆ। ਸਾਡੀ ਡਿਊਟੀ ਜੀਰੇ ਦੀ ਲੱਗੀ ਆ। ਸੋ ਵੱਖ-ਵੱਖ ਥਾਵਾਂ ਤੇ ਜਿੱਥੇ ਜਿੱਥੇ ਲੋੜ ਆ ਉੱਥੇ ਅੱਡ ਅੱਡ ਹਲਕਿਆਂ ਦੀ ਡਿਊਟੀ ਲੱਗੀ ਆ ਤੇ ਅੱਜ ਸਾਡਾ ਜਿਹੜਾ ਬੀਜ ਆ ਸਾਰਾ ਜੀਰੇ ਪਹੁੰਚਿਆ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਇੱਕ ਜਦੋਂ ਪੰਜਾਬ ਦੇ ਵਿੱਚ ਵੱਡੇ ਹੜ੍ਹ ਆਏ ਤਾਂ ਜਦੋਂ ਕਿਸੇ ਨੇ ਪੰਜਾਬ ਦੀ ਬਾਂਹ ਨਾ ਫੜੀ ਤਾਂ ਉਹਨਾਂ ਨੇ ਆਪ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਬਾਂਹ ਫੜੀ, ਚਾਹੇ ਉਹ ਕੈਸ਼ ਦੇਣ ਦੀ ਗੱਲ ਸੀ। ਮੌਕੇ ਦੀ ਮੌਕੇ ਜਦੋਂ ਸਾਡੇ ਇੱਥੇ ਬੰਨ੍ਹ ਟੁੱਟ ਰਿਹਾ ਸੀ ਫੱਸਿਆਂ ਦੇ ਕੋਲੇ, ਤਾਂ ਉਹ ਆਪ ਇੱਥੇ ਹਾਜ਼ਰ ਹੋਏ ਔਰ ਉਹਨਾਂ ਨੇ ਆਪ ਆ ਕੇ ਇੱਥੇ ਸਹਾਇਤਾ ਰਾਸ਼ੀ ਦਿੱਤੀ ਔਰ ਉਸ ਉਸ ਕੜੀ ਨੂੰ ਜਿਹੜਾ ਅੱਗੇ ਵਧਾਉਂਦੇ ਹੋਏ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਕਿਤੇ ਵੀ ਸਾਡੇ ਚਾਹੇ ਕੋਈ ਵੀ ਭਰਾ ਸਾਡਾ ਹੜ੍ਹਾਂ ਦੇ ਵਿੱਚ ਪੀੜਤ ਹੈ ਤਾਂ ਉਹਨੂੰ ਅਸੀਂ ਕਿਸੇ ਤਕਰੀ ਕੋਈ ਕਮੀ ਨਹੀਂ ਆਉਣ ਦਿਆਂਗੇ, ਚਾਹੇ ਉਹ ਰਾਸ਼ਨ ਹੈ, ਚਾਹੇ ਉਹ ਡੰਗਰਾਂ ਦਾ ਚਾਰਾ ਹੈ। ਉਸੇ ਕੜੀ ਤਹਿਤ ਪਹਿਲਾਂ ਚਮਕੌਰ ਸਾਹਿਬ ਤੋਂ ਡੰਗਰਾਂ ਦਾ ਚਾਰਾ ਭੇਜਿਆ ਗਿਆ ਸਰਦਾਰ ਪਰਮਜੀਤ ਸਿੰਘ ਜੀ ਢਿੱਲੋਂ ਇਹਨਾਂ ਦੀ ਅਗਵਾਈ ਦੇ ਵਿੱਚ, ਉੱਥੋਂ ਦੋ ਸੌ ਟਰੱਕ ਲਗਭਗ ਚਾਰਾ ਅਸੀਂ ਭੇਜ ਚੁੱਕੇ ਹਾਂ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਰਦਾਰ ਪਰਮਜੀਤ ਸਿੰਘ ਢਿੱਲੋਂ ਹੋਣਾਂ ਦੀ ਇੱਥੇ ਸਮਰਾਲਾ ਹਲਕੇ ਦੀ ਸੰਗਤ ਵੱਲੋਂ ਜੋ ਬੀਜ ਕਣਕ ਇਕੱਤਰ ਕੀਤੀ ਗਈ ਹੈ ਉਹ ਅੱਜ ਜੀਰੇ ਭੇਜੀ ਜਾ ਰਹੀ ਹੈ।
ਔਰ ਮੈਂ ਸਮਝਦਾ ਸਾਡੇ ਵਰਕਰਾਂ ਦੇ ਵਿੱਚ, ਸਾਡੇ ਸਾਰੇ ਅਹੁਦੇਦਾਰਾਂ ਦੇ ਵਿੱਚ ਇੰਨਾ ਵੱਡਾ ਉਤਸ਼ਾਹ ਕਿ ਲੋਕ ਇਸ ਕਾਰਜ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਗੇ ਆਉਂਦੇ ਨੇ। ਜਦੋਂ ਵੀ ਜਿਹਦੀ ਵੀ ਕੋਈ ਡਿਊਟੀ ਲਾਈ ਗਈ ਆ, ਉਹਨੇ ਬਾਖੂਬੀ ਉਹ ਡਿਊਟੀ ਨੂੰ ਨਿਭਾਇਆ। ਔਰ ਅੱਜ ਇੱਥੋਂ ਲਗਭਗ ਦੋ ਟਰੱਕ ਨੇ ਜਿਹੜੇ ਉਹ ਜਾ ਰਹੇ ਨੇ ਬੀਜ ਦੇ, ਔਰ ਜਿੱਥੇ ਵੀ ਫਿਰ ਦੁਬਾਰਾ ਕਿਤੇ ਡਿਊਟੀ ਸਾਡੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਲਾਈ ਜਾਊਗੀ, ਉਹਨੂੰ ਬਾਖੂਬੀ ਨਿਭਾਵਾਂਗੇ, ਕਿਉਂਕਿ ਪੰਜਾਬ ਦੀ ਇੱਕੋ ਇੱਕ ਪਾਰਟੀ ਆ ਜਿਹੜੀ ਹਮੇਸ਼ਾ ਪੰਜਾਬ ਦੇ ਨਾਲ ਖੜਦੀ ਆ, ਉਹ ਆ ਸ਼੍ਰੋਮਣੀ ਅਕਾਲੀ ਦਲ। ਲੋਕਾਂ ਨੇ ਵੀ ਦੇਖ ਲਿਆ, ਕਿਉਂਕਿ ਆ ਹੜ੍ਹਾਂ ਨੇ ਬਿਲਕੁਲ ਸਾਫ਼ ਸਪਸ਼ਟ ਸਥਿਤੀ ਕਰ ਦਿੱਤੀ ਹੈ ਕਿ ਕੋਈ ਵੀ ਪਾਰਟੀ ਆ ਕੇ ਆਪਣੇ ਦੁੱਖ ਦੇ ਵਿੱਚ ਕੋਈ ਨਹੀਂ ਖੜੀ, ਤੇ ਖੜਿਆ ਤਾਂ ਸ਼੍ਰੋਮਣੀ ਅਕਾਲੀ ਦਲ ਖੜਿਆ। ਔਰ ਇਹ ਲੋਕ ਅੱਜ ਕਹਿ ਰਹੇ ਨੇ, ਪੰਜਾਬ ਦੇ ਲੋਕ, ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਆਪਣੀ ਖੇਤਰੀ ਪਾਰਟੀ ਨੂੰ ਆਪਾਂ ਤਕੜਾ ਕਰੀਏ, ਔਰ ਉਸ ਕਾਰਜ ਦੇ ਵਿੱਚ ਲੋਕ ਵੀ ਲੱਗੇ ਹੋਏ ਨੇ, ਸਾਡੇ ਸਾਰੇ ਵਰਕਰ ਵੀ ਡਟੇ ਹੋਏ ਨੇ। ਇਸ ਲਈ ਮੈਂ ਜਿੱਥੇ ਸਾਰੇ ਆਪਣੇ ਵਰਕਰਾਂ ਦਾ, ਆਪਣੇ ਹਲਕਾ ਇੰਚਾਰਜ ਜੀ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਵੀ ਦਿਨ ਰਾਤ ਇੱਕ ਕੀਤਾ ਹੋਇਆ, ਚਾਹੇ ਉਹ ਤਰਨ ਤਾਰਨ ਦੀ ਇਲੈਕਸ਼ਨ 'ਚ ਜਾਂਦੇ ਨੇ, ਚਾਹੇ ਇੱਧਰ ਹੜ੍ਹਾਂ 'ਚ ਜੋ ਸੇਵਾ ਲੱਗੀ ਆ ਉੱਥੇ ਵੀ ਡਿਊਟੀਆਂ ਨਿਭਾ ਰਹੇ ਨੇ, ਨਾਲ ਅਸੀਂ ਵੀ ਸਾਰੇ ਸਹਿਯੋਗ ਕਰ ਰਹੇ ਹਾਂ। ਇਸ ਲਈ ਮੈਂ ਸਾਰੀ ਸੰਗਤ ਦਾ, ਆਪਣੇ ਇਲਾਕੇ ਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਦਾ ਜਿਹੜਾ ਵੱਡਾ ਸਹਿਯੋਗ ਸਾਡੇ ਨਾਲ ਬਣਿਆ ਹੋਇਆ, ਔਰ ਆਸ ਕਰਦਾ ਕਿ ਅੱਗੇ ਤੋਂ ਐਸੇ ਤਰ੍ਹਾਂ ਹੀ ਇਹ ਸ਼੍ਰੋਮਣੀ ਕਲਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਣਾ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਪਿੰਡ ਜਾਤੀਵਾਲ ਤੋਂ, ਸ਼੍ਰੋਮਣੀ ਅਕਾਲੀ ਦਲ ਮਾਛੀਵਾੜਾ ਸਰਕਲ ਦਾ ਜਾਤੀਵਾਲ ਦਾ ਪ੍ਰਧਾਨ। ਜੋ ਸਰ ਪਰਮਜੀਤ ਸਿੰਘ ਢਿੱਲੋਂ ਸਾਹਿਬ ਨੇ ਸਾਡੇ ਇਲਾਕੇ ਦੀ ਡਿਊਟੀ ਲਾਈ ਸੀ ਕਿ ਕਣਕ ਅਤੇ ਮਾਇਆ ਇਕੱਠੀ ਕਰਨੀ ਹੈ, ਜੋ ਬਾਦਲ ਸਾਹਿਬ ਦਾ ਹੁਕਮ ਹੈ, ਉਹਦੇ ਨਾਲ ਅਸੀਂ ਉਹ ਜਿੰਨੀ ਵੀ ਮਾਇਆ ਸਾਡੇ ਲੋਕਾਂ ਨੇ ਨਾਲ ਹੋ ਕੇ ਇਕੱਠੀ ਕਰਕੇ ਦਿੱਤੀ ਆ, ਉਹਦੇ ਨਾਲ ਇਹ ਕਣਕ ਦਾ ਬੀਜ ਜਿਹਦਾ ਲਗਭਗ ਸਰ- ਬਾਜ਼ਾਰ ਦੇ ਵਿੱਚ ਦਸ ਲੱਖ ਤੋਂ ਵੱਧ ਰੇਟ ਬਣਦਾ, ਇਹ ਕੁਛ ਘੱਟ ਰੇਟ ਤੇ ਉਹਨਾਂ ਨੇ ਦਿੱਤਾ ਕੰਪਨੀ ਵਾਲਿਆਂ ਨੇ। ਉਹ ਅਸੀਂ ਮਾਲ ਢਾਈ ਸੌ ਕੁਆਂਟਲ ਅੱਜ ਕਣਕ ਦਾ ਬੀਜ ਖਰੀਦਿਆ, ਜਿਹੜਾ ਸਾਰਾ ਪੈਸਾ ਵਰਕਰਾਂ ਨੇ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਆਪਣੀ ਜੇਬ ਦੇ ਵਿੱਚੋਂ ਉਹਨਾਂ ਪੀੜਤ ਪਰਿਵਾਰਾਂ ਲਈ ਇਕੱਠਾ ਕਰਕੇ ਭੇਜਿਆ। ਉਹ ਤੋਂ ਪਹਿਲਾਂ ਦੋ ਸੌ ਟਰੱਕ ਚਮਕੌਰ ਸਾਹਿਬ ਤੋਂ ਜਿਹੜਾ ਭੇਜਿਆ ਸੀ ਚਾਰੇ ਦਾ, ਉਹਦੇ 'ਚ ਵੀ ਘੱਟੋ ਘੱਟ ਡੇਢ ਦੋ ਕਰੋੜ ਰੁਪਈਆ ਲੱਗਿਆ, ਉਹ ਵੀ ਸੰਗਤ ਨੇ ਇਕੱਠਾ ਕਰਕੇ ਦਿੱਤਾ ਸੀ। ਉਹ ਸੰਗਤ ਚਾਹੁੰਦੀ ਹੈ ਕਿ ਜਿਹੜੇ ਸਾਡੇ ਵੀਰ ਹੜ੍ਹ ਪ੍ਰਭਾਵਿਤ ਨੇ ਉਹਨਾਂ ਦਾ ਭਲਾ ਹੋ ਸਕੇ। ਔਰ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ, ਜੋ ਬਾਦਲ ਸਾਹਿਬ ਸਾਨੂੰ ਹੋਰ ਵੀ ਹੁਕਮ ਕਰਨਗੇ, ਅਸੀਂ ਸਾਰਾ ਇਲਾਕਾ ਉਹ ਸੇਵਾ ਲਈ ਤਿਆਰ ਹਾਂ, ਕਿਉਂਕਿ ਖੇਤਰੀ ਪਾਰਟੀ ਆ, ਲੋਕ ਮੰਨ ਰਹੇ ਨੇ ਕਿ ਇਸ ਪਾਰਟੀ ਨਾਲ ਸਾਨੂੰ ਜੁੜਨਾ ਚਾਹੀਦਾ। ਔਰ ਮੈਂ ਅਪੀਲ ਵੀ ਕਰੂੰਗਾ ਸਾਰੇ ਵੀਰਾਂ ਨੂੰ ਕਿ ਆਪਣੀ ਮਾਂ ਪਾਰਟੀ ਨੂੰ ਆਪਾਂ ਅੱਗੇ ਲਿਆਈਏ, ਤਾਂ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ ਭਲਾ ਕਰ ਸਕੀਏ। ਇੰਨਾ ਕੁਝ ਕਹਿੰਦਾ ਫਤਿਹ ਅਰਜ਼ ਕਰਦਾ।